ਅ, ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਕੀ ਨਾਮ ਹੈ ਆਪਣਾ?
ਅ, ਮੈਂ ਡਾਕਟਰ ਮਨੀਸ਼ਾ ਮੈਨੀ, ਅ, ਮੈਨੀ ਹਸਪਤਾਲ ਦਸ਼ਮੇਸ਼ ਨਗਰ ਤੋਂ ਬੋਲ ਰਹੀ ਹਾਂ।
ਜੀ ਡਾਕਟਰ ਸਾਹਿਬ, ਆਪਾਂ ਇੱਕ ਪੰਦਰਾਂ ਤਰੀਕ ਨੂੰ ਕੈਂਪ ਆਯੋਜਿਤ ਕਰਨ ਜਾ ਰਹੇ ਹੋ।
ਹਾਂਜੀ।
ਉਸ ਕੈਂਪ ਦੇ ਵਿੱਚ ਕਿਹੜੇ-ਕਿਹੜੇ ਪੇਸ਼ੈਂਟ ਚੈੱਕ ਕੀਤੇ ਜਾਣਗੇ ਤੇ ਕਿਹੜੇ-ਕਿਹੜੇ ਡਾਕਟਰਾਂ ਦੀ ਟੀਮ ਬਣ ਕੇ ਆ ਰਹੀ ਆ?
ਅ, ਅਸੀਂ ਪੰਦਰਾਂ ਤਾਰੀਖ, ਜੋ ਕਿ ਹੈ ਕੱਲ, ਇੱਕ ਕੈਂਪ ਲਗਾਉਣ ਜਾ ਰਹੇ ਹਾਂ ਫੋਰਟਿਸ ਹਸਪਤਾਲ ਤੋਂ। ਉਹਦੇ ਵੱਲੋਂ ਅਸੀਂ ਪੰਜ ਡਾਕਟਰ ਹੈ, ਮੈਂ ਡਾਕਟਰ ਮਨੀਸ਼ਾ, ਡਾਕਟਰ ਸੁਮਿਤ ਮੈਨੀ, ਐਮਡੀ ਮੈਡੀਸਿਨ ਤੇ
ਅ, ਡਾਕਟਰ ਸਾਹਿਬ, ਉਹਦੇ ਵਿੱਚ ਤੁਸੀਂ ਕਿਹੜੇ-ਕਿਹੜੇ ਪੇਸ਼ੈਂਟ ਚੈੱਕ ਕੀਤੇ ਜਾਣਗੇ ਜੀ, ਇਹਦੇ ਬਾਰੇ ਜਾਣਕਾਰੀ ਦਿਓ।
ਅ, ਇਹਦੇ ਵਿੱਚ ਤੁਹਾਡੇ ਕੰਨ ਦੇ, ਨਾਕ ਦੇ ਡਾਕਟਰ, ਗੈਸਟਰੋ ਦੇ ਸਪੈਸ਼ਲਿਸਟ ਡਾਕਟਰ ਤੇ ਛਾਤੀ ਦੇ ਡਾਕਟਰ ਮਾਹਿਰ।
ਅ, ਡਾਕਟਰ ਸਾਹਿਬ, ਤੁਸੀਂ ਇਸ ਕੈਂਪ ਦੇ ਵਿੱਚ ਕੋਈ ਟੈਸਟ ਵਗੈਰਾ ਵੀ ਹੋਣਗੇ?
ਹਾਂਜੀ।
ਕਿਹੜੀ ਕਿਹੜੀ ਬਿਮਾਰੀ ਦੇ ਟੈਸਟ ਕੀਤੇ ਜਾਣਗੇ?
ਅ, ਇਸ ਕੈਂਪ ਦੇ ਵਿੱਚ ਕਈ ਫ੍ਰੀ ਟੈਸਟ ਹੋਣਗੇ, ਜਿਸਮੇਂ ਆਪਕਾ ਬੀਪੀ, ਤੁਹਾਡਾ ਸ਼ੂਗਰ, ਤੁਹਾਡੀ ਛਾਤੀ ਕੰਮ ਕਰ ਰਹੀ ਹੈ ਕਿ ਨਹੀਂ, ਜਿਸੇ ਕਹਤੇ हैं ਆਪਾਂ ਪੀਐਫਟੀ, ਉਹ ਟੈਸਟ, ਆਡੀਓਮੈਟਰੀ, ਤੁਹਾਡਾ ਕਾਨ ਤੁਹਾਨੂੰ ਠੀਕ ਸੇ ਸੁਣਦਾ ਹੈ ਕਿ ਨਹੀਂ, ਉਹ ਟੈਸਟ ਫ੍ਰੀ ਹੈ ਤੇ ਤੁਹਾਡਾ ਫਾਈਬਰੋ ਸਕੈਨ ਵੀ ਫ੍ਰੀ ਹੈ।
ਅ, ਡਾਕਟਰ ਸਾਹਿਬ, ਜਿਹੜਾ ਆਪਣੇ ਹਸਪੀਟਲ ਦੀ ਹੁਣ ਲੋਕੇਸ਼ਨ ਹੈਗੀ ਹੈ, ਕਿੱਥੇ ਤੁਸੀਂ ਕੈਂਪ ਲਗਾ ਰਹੇ ਆ? ਕਿਉਂਕਿ ਹਸਪੀਟਲ ਆਪਣੇ ਦੋ ਆ।
ਹਾਂ।
ਇੱਕ ਤੇ ਹਸਪੀਟਲ ਬਾਜ਼ਾਰ ਦੇ ਵਿੱਚ ਆ, ਹੁਣ ਤੁਸੀਂ ਕਿਹੜੇ ਹਸਪੀਟਲ ਦੇ ਵਿੱਚ ਕੈਂਪ ਲਗਾਓਗੇ ਜੀ?
ਇਹ ਕੈਂਪ ਜੋ ਇਹ ਕੈਂਪ ਜੋ ਨਵਾਂ ਮੈਨੀ ਹਸਪਤਾਲ ਹੈ ਦਸ਼ਮੇਸ਼ ਨਗਰ, ਸਿਟੀ ਐਨਕਲੇਵ ਦੇ ਬੈਕ ਸਾਈਡ ਲੱਗ ਰਿਹਾ ਹੈ। ਇਹਦੀ ਟਾਈਮਿੰਗ ਰਹੇਗੀ ਦਸ ਸੇ ਇੱਕ ਵਜੇ ਤੱਕ, ਥਰਸਡੇ ਪੰਦਰਾਂ ਤਾਰੀਖ।
ਤੇ ਡਾਕਟਰ ਸਾਹਿਬ, ਇਹਦੇ ਵਿੱਚ ਮੈਡੀਸਨ ਵੀ ਦਿੱਤੀ ਜਾਏਗੀ?
ਆ ਮੈਡੀਸਿਨ ਥੋੜੀ ਜੋ ਹੋਗੀ ਉਹ ਫ੍ਰੀ ਦਿੱਤੀ ਜਾਏਗੀ ਤੇ ਬਾਕੀ ਟੈਸਟ ਤੁਹਾਡੇ ਸਾਰੇ ਫ੍ਰੀ ਹੈ।
ਠੀਕ ਹੈ ਜੀ। ਕੀ ਕਹਿਣਾ ਚਾਹੁੰਦੇ ਤੁਸੀਂ ਮਰੀਜ਼ਾਂ ਨੂੰ, ਜਨਤਾ ਨੂੰ ਕੀ ਕਹਿਣਾ ਚਾਹੁੰਦੇ ਹੋ ਕੈਂਪ ਦੇ ਪ੍ਰਤੀ?
ਤੁਹਾਡਾ ਔਨ ਤਾਂ ਨਹੀਂ ਹੈ ਨਾ?
ਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ ਤੁਸੀਂ ਆਮ ਪਬਲਿਕ ਨੂੰ?
ਅ, ਤੁਹਾਡੇ ਦਰਸ਼ਕ ਨੂੰ ਮੈਂ ਇਹ ਕਹਿਣਾ ਚਾਹੂੰਗੀ, ਤੁਸੀਂ ਇਸ ਕੈਂਪ ਦਾ ਵੱਧ ਤੋਂ ਵੱਧ ਫਾਇਦਾ ਉਠਾਓ। ਅ, ਸਾਰੇ ਮਾਹਿਰ ਡਾਕਟਰ ਫੋਰਟਿਸ ਹਸਪਤਾਲ 'ਚ ਇੱਥੋਂ ਆ ਰਹੇ ਹੈ ਤੇ ਤੁਹਾਨੂੰ ਕੋਈ ਵੀ ਦਿੱਕਤ ਹੈ ਮੈਡੀਸਿਨ ਦੀ, ਗਾਇਨੀ ਦੀ, ਛਾਤੀ ਦੀ, ਲਿਵਰ ਦੇ ਰੋਗੋਂ ਦੀ ਤੇ ਕੰਨ ਜਾਂ ਨਾਕ ਦੀ, ਤੁਸੀਂ ਪਲੀਜ਼ ਆਓ ਤੇ ਇਹਦਾ ਕੈਂਪ ਦਾ ਫਾਇਦਾ ਉਠਾਓ।